ਸੋਚੀ ਕੀ ਹੁਣ ਮੈਂ ਪਈ ਆ। ਪਹਿਲਾਂ ਨਾ ਭਾਜੀ ਦੇ ਰਿਸ਼ਤੇ ਦੀ ਗੱਲ ਮੰਮੀ ਨਾਲ ਕਰਾਂ, ਉਧਰ ਸਾਰੀ ਗੱਲਬਾਤ ਕਰਾਂ, ਮੰਮੀ ਕੀ ਆਂਦੇ ਨੇ, ਫੇਰ ਹੀ ਮੈਂ ਇੱਧਰ ਗੱਲ ਛੇੜੂੰਗੀ। ਉਧਰ ਤੇ ਪੱਕੀ ਥਿੱਥੀ ਪਹਿਲਾਂ ਸਾਰੀ ਕਰਾਂ ਨਾ। ਮੈਂ ਮੰਮੀ ਨਾਲ ਫੋਨ ਲਾ ਕੇ ਤੇ ਗੱਲ ਕਰ ਹੀ ਲੈਨੀ ਆ, ਸੋਚਾਂ 'ਚ ਕਿਉਂ ਪਈ ਆ। ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ ਸਭ?
ਹਾਂ ਪੁੱਤ, ਸਾਨੂੰ ਕੀ ਹੋਣਾ ਵਾ, ਅਸੀਂ ਠੀਕ ਠਾਕ ਵਾਂ। ਤੂੰ ਇਹ ਦੱਸ ਵੀ ਤੇਰੇ ਸਹੁਰੇ ਠੀਕ ਆ?
ਹਾਂਜੀ ਮੰਮੀ ਜੀ, ਇੱਧਰ ਤੇ ਸਾਰੇ ਹੀ ਠੀਕ ਨੇ।
ਹੋਰ ਦੱਸ ਪੁੱਤ, ਕੀ ਬਣ ਡਿਆ ਆ?
ਬਣਨਾ ਕੀ ਮੰਮੀ ਜੀ, ਮੈਂ ਤਾਂ ਨਾ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ, ਮੈਂ ਤਾਂ ਹੀ ਫੋਨ ਲਾਇਆ ਸੀ।
ਹਾਂ ਪੁੱਤ, ਦੱਸ।
ਮੰਮੀ, ਭੈਣ ਦਾ ਰਿਸ਼ਤਾ ਆਪਾਂ ਕਿਤੇ ਕਰਨਾ ਕਿ ਨਹੀਂ ਹਜੇ?
ਪੁੱਤ, ਰਿਸ਼ਤਾ ਤੇ ਅਸੀਂ ਲੱਭਣ ਡਏ ਆ, ਤੈਨੂੰ ਵੀ ਪਤਾ ਵੀ ਤਲਾਕ ਹੋਇਆ ਆ ਤੇ ਐਡੀ ਛੇਤੀ ਘਰ ਬਾਰ ਕਿੱਥੋਂ ਲੱਭਦਾ ਆ?
ਘਰ ਬਾਰ ਤੇ ਮੰਮੀ ਜੀ ਬਹੁਤ ਵਧੀਆ ਲੱਭਾ ਵਾ, ਪਰ ਮੈਨੂੰ ਨਾ ਤੁਹਾਡੀ ਹਾਂ ਦੀ ਲੋੜ ਆ।
ਘਰ ਬਾਰ ਪੁੱਤ, ਕਿੱਥੇ ਰਿਸ਼ਤਾ ਲੱਭਿਆ ਆ?
ਮੇਰੇ ਜੇਠ ਨੂੰ।
ਨੀ ਤੂੰ ਪਾਗਲ ਹੋ ਗਈ ਆ? ਜੇਠ ਤੇਰਾ ਤੇ ਵਿਆਹਿਆ ਆ, ਅਸੀਂ ਨੀ ਗਾ ਉਹਨੂੰ ਰਿਸ਼ਤਾ ਕਰਨਾ।
ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰਨੇ ਹੋ, ਭੈਣ ਵੀ ਤੇ ਵਿਆਹੀ ਹੋਈ ਸੀ।
ਨੀ ਮੈਨੂੰ ਲੱਗਦਾ ਤੇਰਾ ਦਿਮਾਗ ਹਿੱਲ ਗਿਆ ਆ, ਜੀਂਦੀ ਜਾਗਦੀ ਉਹਦੀ ਜਨਾਨੀ ਆ, ਕਿਉਂ ਤੂੰ ਮੈਨੂੰ ਉਹ ਜੁੱਤੀਆਂ ਮਰਵਾਉਣੀਆਂ ਆ?
ਨਹੀਂ ਪਵਾਉਂਦੀ ਜੁੱਤੀਆਂ, ਮੇਰੀ ਗੱਲ ਤੇ ਸੁਣ ਲਓ। ਤੁਸੀਂ ਤੇ ਗਾੜੀਆਂ ਆਪਣੀਆਂ ਹੀ ਕਰੀ ਜਾਂਦੇ ਹੋ। ਜਠਾਣੀ ਮੇਰੀ ਤੇ ਕੋਈ ਜਵਾਕ ਤੇ ਹੁੰਦਾ ਨਹੀਂ, ਇਹੋ ਹੀ ਕਾਰਨ ਆ ਕਿ ਉਹਦੀ ਕੁੱਤੇ ਜਿੰਨੀ ਘਰ 'ਚ ਕਦਰ ਨਹੀਂ, ਕੋਈ ਪੁੱਛਦਾ ਹੀ ਨਹੀਂ ਉਹਨੂੰ। ਤੇ ਰਹੀ ਗੱਲ ਮੰਮੀ ਨੂੰ ਮੈਂ ਗੱਲ ਕਰਨੀ ਆ ਤੇ ਮੰਮੀ ਨੇ ਗਾੜੀ ਭਾਜੀ ਨਾਲ ਕਰਨੀ, ਉਹਨੇ ਆਪੇ ਮਨਾ ਲੈਣਾ। ਤੇ ਜੇਠ ਮੇਰੇ ਨੂੰ ਜਠਾਣੀ ਉਹ ਹੀ ਨਹੀਂ ਪਸੰਦ ਹੈਗੀ।
ਮੇਰੀ ਗੱਲ ਧਿਆਨ ਨਾਲ ਸੁਣ, ਪਹਿਲਾਂ ਉਧਰੋਂ ਪੱਕੀ ਥਿੱਤੀ ਕਰ ਤੇ ਫੇਰ ਅਸੀਂ ਗੱਲ ਤੋਰਨੀ ਆ।
ਠੀਕ ਆ ਮੰਮੀ, ਮੈਂ ਇਧਰੋਂ ਗੱਲ ਕਰਦੀ ਆ ਇਹਨਾਂ ਨਾਲ, ਇਹਨਾਂ ਨਾਲ ਸਾਰੀ ਗੱਲ ਕਰਕੇ ਫਿਰ ਮੈਂ ਤੁਹਾਨੂੰ ਦੁਬਾਰਾ ਫੋਨ ਲਾਉਣੀ ਆ। ਠੀਕ ਆ ਮੰਮੀ ਜੀ, ਮੇਰੇ ਫੋਨ ਦੀ ਵੇਟ ਕਰਿਓ। ਮਸਾਂ ਹੀ ਕਿਤੇ ਮੰਮੀ ਨੂੰ ਮਨਾਇਆ, ਮੰਨਣ 'ਚ ਨਹੀਂ ਆਉਂਦੀ। ਦੱਸ ਮੈਨੂੰ ਕੁਝ ਲੱਗਦਾ ਹੀ ਆ ਤੇ ਮੈਂ ਗੱਲ ਕੀਤੀ ਤੁਹਾਡੇ ਨਾਲ। ਮੰਮੀ, ਮੰਮੀ ਜੀ।
ਕੀ ਮੰਮੀ ਮੰਮੀ ਰੌਲਾ ਪਾਈ ਜਾਨੀ ਆ?
ਰੌਲਾ ਕੀ ਪਾਉਣਾ ਵਾ? ਤੁਸੀਂ ਮੈਨੂੰ ਦੱਸੋ ਮੰਮੀ ਕਿੱਥੇ ਆ?
ਤੈਨੂੰ ਕਿਹਾ ਸੀ ਤੂੰ ਅੰਦਰ ਬਹਿ ਜਾ ਟਿਕ ਕੇ, ਤੇ ਤੇਰੇ ਕੋਲ ਬੈਠਾ ਨਹੀਂ ਜਾਂਦਾ ਅੰਦਰ, ਕੀ ਗੱਲ?
ਉਹ ਅੰਦਰ ਕਿੰਨਾ ਕੁ ਚਿਰ ਬਵਾਂ ਮੈਂ? ਥੱਕ ਜਾਨੀ, ਅੱਕ ਜਾਨੀ ਬੈਠ ਬੈਠ ਕੇ, ਮੈਥੋਂ ਨਹੀਂ ਬੈਠਾ ਜਾਂਦਾ ਇੰਨਾ ਚਿਰ। ਫਿਰ ਕੀ ਥੋੜਾ ਬਹੁਤਾ ਘੁੰਮ ਲੂੰਗੀ। ਤੁਸੀਂ ਮੈਨੂੰ ਦੱਸੋ ਮੰਮੀ ਕਿੱਥੇ ਆ?
ਮੰਮੀ ਆਵੇ ਇੱਥੇ ਹੀ ਆ, ਕੀ ਕੰਮ ਪੈ ਗਿਆ ਮੰਮੀ ਨਾਲ?
ਹੋਊਗਾ ਹੀ ਨਾ ਕੋਈ ਕੰਮ, ਤੁਹਾਨੂੰ ਦੱਸਣਾ ਤੇ ਮੰਮੀ ਤੇ ਦੱਸਣ ਵਾਲਾ, ਮੰਮੀ ਨੂੰ ਦੱਸੂਗੀ ਨਾ।
ਲੈ ਹੱਦ ਹੋ ਗਈ ਆ, ਮੈਨੂੰ ਕੰਮ ਨਹੀਂ ਦੱਸਣਾ?
ਦੱਸ ਦੂੰਗੀ ਜਨਾਬ, ਤੁਹਾਨੂੰ ਬਾਅਦ 'ਚ ਦੱਸੂਗੀ, ਪਹਿਲਾਂ ਮੈਂ ਮੰਮੀ ਨਾਲ ਹੀ ਗੱਲ ਕਰਨੀ ਆ, ਮੇਰੇ ਹੋਊ ਕੋਈ ਗੱਲ ਕਰਨ ਵਾਲੀ।
ਮੰਮੀ ਨਾਲ ਗੱਲ ਕਰਨੀ ਆ?
ਹਾਂਜੀ।
ਮੰਮੀ ਬਾਹਰ ਆ, ਉੱਥੇ ਆਵੇ।
ਹੁਣ ਦੱਸਿਆ ਨਾ, ਜੇ ਪਹਿਲਾਂ ਹੀ ਦੱਸ ਦਿੰਦੇ ਫੇਰ।
ਤੇ ਮੈਂ ਕਿਹਾ ਮੈਨੂੰ ਪਤਾ ਲੱਗ ਜੇ ਨਾ ਵੀ ਕੀ ਕੰਮ ਹੈਗਾ ਤੇ ਸ਼ਾਇਦ ਮੇਰੇ ਮੁਤਾਬਕ ਕੰਮ ਹੋਵੇ ਤੇ ਚਲ ਮੈਂ ਹੀ ਕਰ ਦਿੰਦਾ ਵਾਂ, ਮੰਮੀ ਨੂੰ ਨਾ ਹੀ ਖੇਚਲ ਦੇਵਾਂ।
ਨਹੀਂ ਨਹੀਂ, ਕੰਮ ਕੋਈ ਕਰਨ ਵਾਲਾ ਨਹੀਂ ਹੈਗਾ, ਕਰਨ ਵਾਲਾ ਹੁੰਦਾ ਤੇ ਵੱਖਰੀ ਗੱਲ ਸੀ, ਮੈਂ ਤੇ ਮੰਮੀ ਨਾਲ ਕੋਈ ਗੱਲ ਕਰਨੀ ਆ।
ਅੱਛਾ, ਹੁਣ ਇਹ ਸੀਕ੍ਰੇਟ ਵਾ ਕੋਈ ਗੱਲ?
ਤੁਹਾਨੂੰ ਪਤਾ ਨੂੰਹ ਸੱਸ ਦੀ ਤੇ ਕੋਈ ਗੱਲ ਹੋ ਸਕਦੀ ਆ ਨਾ।
ਵੇਖ ਕਿੱਦਾਂ ਕਣਕ, ਉਹ ਗੱਲ ਨਿਰੀ ਸੁਸਰੀ, ਮਿੱਟੀ ਘੱਟਾ, ਕਿਤੇ ਵੇਖਦੀ ਨੀ ਗੀ, ਲੈਣ ਨੀ ਦੇਣ ਨੀ।
ਮੰਮੀ ਜੀ, ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਅੰਦਰੇ ਲੱਭੀ ਜਾਂਦੀ।
ਤੇ ਪੁੱਤ, ਤੂੰ ਕਾਹਨੂੰ ਬਾਹਰ ਆਈ ਆਂ? ਤੂੰ ਮੈਨੂੰ ਅੰਦਰੇ ਆਵਾਜ਼ ਮਾਰ ਦਿੰਦੀ, ਮੈਂ ਉੱਥੇ ਹੀ ਆ ਜਾਂਦੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਕੋਈ ਕੰਮ ਨਹੀਂ ਸੀ, ਮੈਂ ਤੇ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਚੱਲ ਗੱਲ ਅੰਦਰੇ ਕਰ ਲੈਂਦੀ ਆ ਪੁੱਤ, ਤੂੰ ਰੈਸਟ ਕਰਦੀ, ਤੂੰ ਇੱਥੇ ਧੁੱਪੇ ਆਈ ਦੌੜੀ।
ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਆ ਕਿ ਮੰਮੀ, ਆਪਾਂ ਰਘਬੀਰ ਭਾਜੀ ਦਾ ਵਿਆਹ ਨਾ ਕਰ ਦਈਏ?
ਹੈਂ, ਰਘਬੀਰ ਦਾ ਵਿਆਹ?
ਹਾਂਜੀ।
ਨਹੀਂ, ਕੌਣ ਐਸ ਉਮਰੇ ਵਿਆਹ ਕਰੂ ਉਹਦੇ ਨਾਲ?
ਮੰਮੀ ਜੀ, ਮੰਨਣ ਵਾਲੇ ਤੇ ਮੰਨੀ ਬੈਠੇ ਆ, ਤੁਸੀਂ ਦੱਸੋ ਵੀ ਕਰਨਾ ਜਾਂ ਨਹੀਂ ਕਰਨਾ।
ਚੱਲ ਕੋਈ ਨਹੀਂ, ਕਰ ਲਾਂਗੇ, ਤੇ ਪਰ ਇਹ ਵੀ ਮੰਨਣ ਕੌਣ, ਕੌਣ ਹਾਂ ਕਰੂਗਾ ਹੁਣ? ਹੈਗੀ ਕੋਈ ਕੁੜੀ?
ਹਾਂਜੀ ਮੰਮੀ, ਆਪਣੇ ਘਰੇ ਹੀ। ਭੈਣ ਮੇਰੀ, ਤੁਹਾਨੂੰ ਪਤਾ ਤੇ ਹੈਗਾ, ਸਹੁਰੇ ਉਹਦੇ ਇੰਨਾ ਤੰਗ ਕਰਦੇ ਸੀ ਤੇ ਆਪਾਂ ਤਲਾਕ ਕਰਾ ਲਿਆ, ਹੁਣ ਉਹ ਵੀ ਤੇ ਘਰੇ ਹੀ ਆ। ਤੁਹਾਨੂੰ ਵਾਰਸ ਮਿਲ ਜੂਗਾ ਤੇ ਚੱਲ ਉਹਦਾ ਵਿਆਹ ਹੋ ਜੂਗਾ।
ਅੱਛਾ, ਚੱਲ ਇਹ ਤੇ ਗੱਲ ਚੰਗੀ ਆ, ਤੂੰ ਮੈਨੂੰ ਚੰਗੀ ਉਹ ਗੱਲ ਖੁਸ਼ਖਬਰੀ ਸੁਣਾਈ ਆ, ਤੇ ਜੇ ਤਾਂ ਮੰਨਦੇ ਆ ਫਿਰ ਚੱਲ ਪੁੱਛ ਲੈਨੇ ਉਹਨਾਂ ਨੂੰ।
ਮੰਮੀ ਜੀ, ਉਹ ਮੰਨੇ ਹੀ ਮੰਨੇ ਆ, ਤੁਸੀਂ ਆਪਣੀ ਸਲਾਹ ਬਣਾਓ, ਤੁਸੀਂ ਭਾਜੀ ਨੂੰ ਪੁੱਛੋ।
ਹਾਂ, ਮੈਂ ਰਘਬੀਰ ਨਾਲ ਗੱਲ ਕਰੂੰਗੀ, ਕੀ ਆਂਦਾ ਵਾ ਪੁੱਛੂੰਗੀ, ਜੇ ਉਹਨੂੰ ਮੈਂ ਕਹੂੰਗੀ ਤਾਂ ਮੰਨੂਗਾ ਹੀ, ਏਡੀ ਥੋੜੀ ਗੱਲ ਵੀ ਨਾ ਮੰਨੂਗਾ।
ਮੰਨਣਗੇ ਮੰਮੀ, ਉਹਨਾਂ ਨੂੰ ਵੀ ਤੇ ਆਪਣੇ ਘਰ ਦੇ ਵਾਰਸ ਦੀ ਲੋੜ ਆ ਨਾ।
ਹੋਰ ਮੈਂ ਤਾਂ ਆਪ ਚਾਹੁੰਦੀ ਆ ਵੀ ਚੱਲ ਘਰ ਉਹ ਗੱਲ ਜੀਆ ਜੰਤ ਹੋਵੇ, ਤੁਰੇ ਫਿਰੇ, ਮੇਰੇ ਅੱਖਾਂ ਪੱਕ ਗਈਆਂ ਨਿਆਣੇ ਵੇਖਣ ਨੂੰ, ਤੇ ਚੱਲ ਜੇ ਇਹ ਗੱਲ ਵਾ ਤੇ ਚਲੋ ਕਰ ਲੈਨੇ ਗੱਲ ਫਿਰ। ਆਉਂਦਾ ਰਘਬੀਰ ਤੇ ਮੈਂ ਗੱਲ ਕਰਦੀ ਉਹਦੇ ਨਾਲ।
ਹਾਂਜੀ ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਗੱਲ ਕਰਕੇ ਤੇ ਮੈਨੂੰ ਜ਼ਰੂਰ ਦੱਸਿਓ।
ਹਾਂ, ਮੈਂ ਜ਼ਰੂਰ ਦੱਸਦੀ, ਮੈਂ ਹੁਣੇ ਆਉਂਦਾ ਤੇ ਮੈਂ ਹੁਣੇ ਪੁੱਛਦੀ ਉਹਨੂੰ।
ਹਾਂਜੀ।
ਕੀ ਕਹਿੰਦਾ। ਚੱਲ ਆਹ ਤੇ ਚੰਗਾ ਹੀ ਹੋ ਗਿਆ ਈ, ਘਰੇ ਰਿਸ਼ਤਾ ਆ ਗਿਆ, ਜਿਹੜਾ ਚੀਜ਼ ਲੱਭਦੇ ਆ ਉਹ ਘਰੇ ਮਿਲ ਜਾਣੀ, ਹੋਰ ਸਾਨੂੰ ਕੀ ਚਾਹੀਦਾ। ਰਘਬੀਰ ਮੰਨ ਜੇ ਹੁਣ।
ਔਰ ਮੇਰੀ ਗੱਲ ਸੁਣ ਕੇ।
ਹਾਂਜੀ, ਦੱਸੋ।
ਤੇਰਾ ਦਿਮਾਗ ਸਹੀ ਆ? ਕੀ ਪੱਟੀਆਂ ਪੜ੍ਹਾਉਂਦੀ ਮੰਮੀ ਨੂੰ?
ਤੇ ਮੈਂ ਕੁਛ ਗਲਤ ਵੀ ਨਹੀਂ ਕਿਹਾ, ਤੁਹਾਨੂੰ ਐਡੀ ਛੇਤੀ ਸੁਣ ਗਿਆ।
ਇੱਥੇ ਤੇ ਬੈਠੀ ਆ ਲਾਗੇ, ਇੱਥੋਂ ਮੈਨੂੰ ਸੁਣਦਾ ਨਹੀਂ ਸਾਰਾ ਕੁਝ, ਕੀ ਗੱਲ?
ਤੇ ਸੁਣ ਗਿਆ ਤੇ ਸੁਣ ਗਿਆ, ਮੈਂ ਕੁਛ ਗਲਤ ਵੀ ਨਹੀਂ ਕਿਹਾ ਮੰਮੀ ਨੂੰ, ਸਹੀ ਤੇ ਕਿਹਾ।
ਉਹ ਤੇਰਾ ਦਿਮਾਗ ਸਹੀ ਆ? ਘਰ ਦੇ ਵਿੱਚ ਕਲੇਸ਼ ਪੈ ਜਾਣੀ ਆ। ਕੋਈ ਥੋੜਾ ਬਹੁਤਾ ਸੋਚਿਆ ਕਰ ਦਿਮਾਗ ਤੋਂ।
ਤੇ ਐਵੇਂ ਕਲੇਸ਼ ਪੈ ਜੂਗੀ? ਕੁਛ ਨਹੀਂ ਹੁੰਦਾ। ਤੁਹਾਨੂੰ ਪਤਾ ਜਦੋਂ ਆਪਾਂ ਭਾਜੀ ਦਾ ਵਿਆਹ ਕਰ ਲਾਂਗੇ ਤੇ ਦੋਵੇਂ ਭੈਣਾਂ ਘਰ 'ਚ ਇਕੱਠੀਆਂ ਰਵਾਂਗੇ।
ਆਹੋ, ਬਾਅਦ ਚ ਜੁੰਡਿਓ ਜੁੰਡੀ ਹੋਣਾ ਤੁਸੀਂ ਇੱਥੇ।
ਐਵੇਂ ਜਦੋਂ ਦੋਵੇਂ ਭੈਣਾਂ।
ਗੁਰਮੀਤ, ਕਿਹੜੀਆਂ ਦੋਵੇਂ ਭੈਣਾਂ ਇਕੱਠੀਆਂ ਰਹਿਣਗੀਆਂ ਤੇ ਕਿਹਦਾ ਵਿਆਹ ਵਾ?
ਬਸ ਦੀਦੀ, ਤੁਹਾਨੂੰ ਕੋਈ ਹੋਰ ਕੰਮ ਹੀ ਹੈ ਨਹੀਂ। ਸਾਡਾ ਵੀ ਵਿਆਹ ਹੁਣੇ ਹੁਣੇ ਹੋਇਆ ਵਾ, ਆਪਣੇ ਵਿਆਹ ਦੀ ਗੱਲ ਕਰਦੇ ਆ। ਤੁਹਾਡਾ ਧਿਆਨ ਬਸ ਸਾਡੇ 'ਚ ਰਹਿੰਦਾ ਵੀ ਅਸੀਂ ਕੀ ਗੱਲ ਕਰਦੇ ਬੈਠੇ, ਕੀ ਨਹੀਂ।
ਮੈਂ ਤਾਂ ਉਤਰਾ ਸਰਸਰੀ ਪੁੱਛ ਲਿਆ ਵਾ, ਮੈਂ ਕਿਹਾ ਕੀ ਪਤਾ ਕਿਸੇ ਰਿਸ਼ਤੇਦਾਰ ਚ ਵਿਆਹ ਆਇਆ ਹੋਊਗਾ ਜਿਹੜਾ ਮੈਨੂੰ ਨਹੀਂ ਪਤਾ, ਮੈਂ ਪੁੱਛ ਲੈਨੀ ਆ।
ਭਾਬੀ, ਤੁਹਾਡੀ ਆਦਤ ਨਹੀਂ ਜਾਂਦੀ ਕੰਧਾਂ ਨਾਲ ਗੱਲਾਂ ਲੱਗ ਲੱਗ ਕੇ ਸੁਣਨ ਦੀ। ਕੋਈ ਗੱਲ ਛੱਡ ਵੀ ਦਿਆ ਕਰੋ।
ਆਹੇ ਮਣੀ, ਉਦਾਂ ਹੀ ਮੈਂ ਪੁੱਛ ਲਿਆ, ਮੈਂ ਵੀ ਘਰ ਦਾ ਮੈਂਬਰ ਆ। ਫੇਰ ਕੀ ਹੋ ਗਿਆ ਜੇ ਤੁਹਾਡੀ ਗੱਲ 'ਚ ਹਿੱਸਾ ਲੈ ਲਿਆ ਤੇ? ਮੈਂ ਕਿਹਾ ਸ਼ਾਇਦ ਮੈਨੂੰ ਨਾ ਪਤਾ ਹੋਵੇ ਕਿ ਰਿਸ਼ਤੇਦਾਰ 'ਚ ਵਿਆਹ ਹੋਣਾ ਵਾ।
ਭਾਬੀ, ਕਦੀ ਕੋਈ ਗੱਲ ਛੱਡ ਵੀ ਦਿਆ ਕਰੋ, ਕਈ ਵਾਰੀ ਉਹ ਗੱਲ ਫਾਇਦੇ ਦੀ ਹੁੰਦੀ ਆ, ਨੁਕਸਾਨ ਦੀ ਨਹੀਂ ਹੁੰਦੀ। ਸੱਦ ਕੇ ਲਿਆਉਣਾ ਮੰਮੀ ਨੂੰ, ਦੱਸਦਾ ਮੰਮੀ ਨੂੰ ਜਾ ਕੇ ਵੀ ਇਹ ਵੇਖੋ ਕੀ ਕਰਦੇ ਆ।
ਮੂਡ ਹੀ ਖਰਾਬ ਕਰਕੇ ਰੱਖਤਾ, ਇੰਨੇ ਚਾਅ ਨਾਲ ਗੱਲ ਕਰਨ ਦੀ।
ਠੰਡੀ ਹਵਾ ਵਗਣ ਡਈ ਅੱਜ, ਵੇਖ ਕਿੱਡੀ ਸੋਹਣੀ।
ਹੱਦ ਹੋ ਗਈ ਹੈ ਕਿਤੇ।
ਵੇ ਕੀ ਹੋ ਗਿਆ ਵਾ?
24 ਘੰਟੇ। ਆ ਵੇਖ ਲੈ ਭਾਬੀ ਦੇ ਕੰਮ।
ਹੁਣ ਇਹਨੇ ਕਲੈਣੀ ਨੇ ਕੀ ਕਰਤਾ ਵਾ?
ਸਾਡੇ ਦੋਵਾਂ ਜੀਆਂ ਦੀ ਕੋਈ 100 ਗੱਲਬਾਤ ਹੁੰਦੀ ਆ।
ਆਹੋ।
ਅਸੀਂ ਦੋਵੇਂ ਬੈਠੇ ਗੱਲਬਾਤ ਕਰਨ ਤੇ ਚੋਰੀ ਚੋਰੀ ਕੰਨ ਲਾ ਕੇ ਗੱਲ ਸੁਣਨ ਡਈ ਆ।
ਨਹੀਂ, ਇਹਨੇ ਤੇ ਬਹੁਤ ਹੀ ਔਂਤਰੀ ਨੇ ਸਤਾ ਮਾਰਿਆ ਵਾ। ਇਹ ਪਤਾ ਨਹੀਂ ਕਿੱਥੋਂ ਉਹ ਗੱਲ ਬੇਅਕਲ ਮੇਰੇ ਪੱਲੇ ਪੈ ਗਈ ਕਿਤੇ। ਕੋਈ ਨਹੀਂ, ਤੂੰ ਸਾਹ ਲਾ, ਇਹਨੂੰ ਤੇ ਮੈਂ ਜਾ ਕੇ ਅੰਦਰ ਪੁੱਛਦੀ।
ਇਹ ਵੀ ਭੁੜਕ ਡੰਡਿਓ ਪਾਰ ਹੋ ਗਏ ਆ। ਗੱਲ ਤੇ ਮੈਂ ਕੋਈ ਵੀ ਨਹੀਂ ਪੁੱਛੀ ਹੈਗੀ। ਚੱਲ ਮਨਾ, ਉੱਠ ਕੇ ਕੰਮ ਕਰ ਲੈ, ਮੰਮੀ ਨੇ ਫੇਰ ਆ ਜਾਣਾ, ਮੇਰੇ ਦੁਆਲੇ ਹੋ ਜਾਣਾ ਵਾ। ਸਾਰੀ ਚਾਦਰ ਖਿਲਰੀ ਪਈ ਆ।
ਨੀ ਆ ਤੈਨੂੰ ਕੀ ਬਿਮਾਰੀ ਆ? ਆ ਮੈਂ ਕੀ ਗੱਲਾਂ ਸੁਣਨ ਡਈ ਆ?
ਮੰਮੀ, ਕੀ ਹੋਇਆ ਹੁਣ
ਹੈਂ? ਤੈਨੂੰ ਕੀ ਲੋੜ ਉਹਨਾਂ ਦੀ ਦੋਵਾਂ ਜੀਆਂ ਦੀ ਗੱਲਾਂ ਸੁਣਨ ਦੀ? ਉਹ ਜਿਹੜੀਆਂ ਮਰਜ਼ੀ ਕਰਨ ਨਾ ਕਰਨ, ਇਹ ਤੈਨੂੰ ਕੀ ਠਰਕ ਪਿਆ ਵਾ?
ਮੰਮੀ, ਮੈਂ ਤੇ ਕੋਈ ਗੱਲ ਵੀ ਨਹੀਂ ਸੁਣੀ ਹੈਗੀ।
ਅੱਛਾ, ਉਹ ਐਵੇਂ ਝੂਠ ਬੋਲਣ ਡਏ ਆ।
ਆਦਤ ਆ ਤੁਹਾਨੂੰ ਬਸ, ਤੁਸੀਂ ਕਿਤੇ ਸਾਨੂੰ ਇਕੱਠਿਆਂ ਬੈਠੇ ਵੇਖ ਕੇ ਸਿਖਾਉਣਾ ਹੀ ਨਹੀਂਗਾ। ਜੇ ਅਸੀਂ 2 ਮਿੰਟ ਗੱਲ ਕਰਨ ਹੀ ਲੱਗ ਗਏ ਸੀ, ਮੰਮੀ 24 ਘੰਟੇ ਕੰਧ ਨਾਲ ਇਦਾਂ ਲੱਗੇ ਰਹਿੰਦੇ ਜਿਵੇਂ ਕੋਹੜ ਕਿੱਲੀ ਲੱਗੀ ਹੁੰਦੀ। ਦੀਦੀ, ਤੁਸੀਂ ਘਰ 'ਚ ਵੱਡੇ ਹੋ ਮੇਰੇ ਨਾਲੋਂ।
ਕਿਉਂ ਮੈਨੂੰ ਗੱਲਾਂ ਕਰਨ ਦੀ, ਕਿਉਂ ਸਤਾਉਂਦੀ ਆ, ਹੈਂ? ਤੂੰ ਰਹਿਣਾ ਕਿ ਨਹੀਂ ਰਹਿਣਾ, ਦੱਸ ਦੇ ਮੈਨੂੰ।
ਮੰਮੀ, ਮੇਰੀ ਗੱਲ ਸੁਣੋ, ਦੋਵੇਂ ਜਣੇ ਇਕੱਠੇ ਬਹਿ ਕੇ ਗੱਲਾਂ ਕਰਨ ਡਏ ਵਿਆਹ ਵਿਆਹ ਦੀ। ਮੈਂ ਇਹੋ ਪੁੱਛਿਆ ਵੀ ਕਿੰਨੇ ਦੋਵਾਂ ਭੈਣਾਂ ਨੇ ਰਹਿਣਾ ਵਾ, ਬਸ ਭੁੜਕ ਡੰਡਿਓ ਪਾਰ ਹੋ ਗਏ ਤੇ।
ਤੈਨੂੰ ਕੀ ਲੋੜ ਵਾ ਉਹਨਾਂ ਨੂੰ ਪੁੱਛਣ ਦੀ ਕਿਹਦਾ ਵਿਆਹ ਕਿਹਦਾ ਨਹੀਂ? ਕਿਸੇ ਦਾ ਹੋਊਗਾ ਤੇ ਗੱਲਾਂ ਕਰਨ ਡਏ। ਤੂੰ ਵਿਆਹਾਂ ਚੋਂ ਕੀ ਲੈਣਾ, ਦੱਸ ਮੈਨੂੰ? ਤੂੰ ਹੁਣ ਕਰਵਾਉਣਾ ਵਿਆਹ?
ਘਰੇ ਮੰਮੀ ਮੈਂ ਕੋਈ ਗੱਲ ਵੀ ਨਹੀਂ ਆਪਣੀ ਕਰ ਸਕਦੀ, ਮੈਨੂੰ ਤੇ ਉੱਚੀ ਸਾਹ ਲੈਣਾ ਵੀ ਮਨ੍ਹਾ ਹੋਇਆ ਵਾ।
ਗੁਰਮੀਤ, ਤੁਸੀਂ ਕਿਹੜੇ ਬਹੂ ਆਪਣੇ ਕਮਰੇ 'ਚ ਬੈਠੇ ਸੀ, ਜਿਹੜੀ ਮੈਂ ਤੁਹਾਡੇ ਕਮਰੇ 'ਚ ਆਣ ਕੇ ਗੱਲਾਂ ਸੁਣ ਲਈਆਂ? ਬੈਠੇ ਤੇ ਤੁਸੀਂ ਹਾਲ 'ਚ ਹੀ ਨਾ।
ਵੇਖ, ਇਹ ਤੂੰ ਘੱਟ ਵੀ ਨਹੀਂ ਕਰਨੀ। ਜੇ ਅੱਜ ਨਾ ਨਾ ਇੱਥੇ ਸਮਝਾਇਆ ਤੇ ਕਮਰੇ ਤੱਕ ਆਉਣੋਂ ਫਰਕ ਵੀ ਨਹੀਂ ਕਰਨਾ।
ਜਿੱਥੇ ਮਰਜ਼ੀ ਉਹ ਬਹਿਣ, ਜਿੱਥੇ ਮਰਜ਼ੀ ਉਹ ਨਾ ਬਹਿਣ, ਹੁਣ ਤੈਨੂੰ ਪੁੱਛ ਕੇ ਵਿਆਹ ਕਰਨਾ ਵੀ ਕਿੱਥੇ ਬਹੀਏ, ਕਿੱਥੇ ਨਾ ਬਹੀਏ?
ਜੇ ਭਾਜੀ ਤੈਨੂੰ ਚੰਗਾ ਨਹੀਂ ਚਾਹੁੰਦਾ, ਇਹਦਾ ਮਤਲਬ ਇਹ ਥੋੜਾ ਵੀ ਤੂੰ ਸਾਡੀ ਜ਼ਿੰਦਗੀ ਵੀ ਖਰਾਬ ਕਰੇਂਗੀ।
ਮੰਮੀ, ਮੇਰਾ ਸਿਰਫ ਇੰਨਾ ਕੁ ਕਸੂਰ ਵਾ ਨਾ, ਜਿਹੜਾ ਮੈਂ ਇਹਨਾਂ ਨੂੰ ਇਹ ਪੁੱਛ ਲਿਆ ਵੀ ਕਿਹਦਾ ਵਿਆਹ ਵਾ, ਆਹੋ ਕਸੂਰ ਆ ਮੇਰਾ ਬਸ ਇਸ।
ਪਰ ਹੈ ਤਾਂ ਸਹੀ ਹੈ ਨਾ ਤੇਰਾ ਕਸੂਰ।
ਚਲੋ ਮੰਮੀ, ਇਹ ਤਾਂ ਸਰਸਰੀ ਸਾਰੇ ਪੁੱਛ ਲੈਂਦੇ ਆ, ਮੈਂ ਵੀ ਪੁੱਛ ਲਿਆ, ਇਹ 'ਚ ਕੋਈ ਵੱਡੀ ਗੱਲ ਤੇ ਹੈ ਨੀ ਗੀ।
ਪਤਾ ਨਹੀਂ ਕਿੱਥੋਂ ਉਹ ਗੱਲ ਦਿਮਾਗ ਖੋਤਾ ਮੇਰੇ ਪੱਲੇ ਪੈ ਗਈ ਏ। ਉਹੋ ਜਿਹੀ ਮਾਂ ਜਿਹਨੇ ਅਕਲ ਨਹੀਂ ਦੇ ਕੇ ਘੱਲੀ। ਜਿੰਨੀ ਕਸੂਰਵੰਦ ਤੂੰ ਆ ਨਾ, ਓਨੀ ਤੇਰੀ ਮਾਂ ਵਾ, ਕਈ ਗੁਣਾ ਵਾ ਤੇਰੀ ਮਾਂ।
ਮੰਮੀ, ਮੇਰੀ ਮੰਮੀ ਵੱਲ ਕੀ ਲੈਣ ਜਾਂਦੇ ਆ? ਮੈਂ ਤੇ ਕਦੀ ਤੁਹਾਨੂੰ ਕੁਛ ਕਿਹਾ ਹੀ ਨਹੀਂ ਹੈਗਾ।
ਮੰਮੀ ਨੂੰ ਕਿਹੜਾ ਗਾਲ ਕੱਢਤੀ ਆ ਦੀਦੀ? ਫੇਰ ਕੀ ਹੋ ਗਿਆ? ਤੁਸੀਂ ਇੰਨਾ ਮੰਮੀ ਤੇ ਗੁੱਸੇ ਹੋਣ ਡਏ ਜੇ, ਮੰਮੀ ਦਾ ਨਾਂ ਕਿਉਂ ਲੈਤਾ ਵਾ?
ਨਹੀਂ, ਮੈਨੂੰ ਜੋ ਮਰਜ਼ੀ ਤੁਸੀਂ ਆਖੀ ਜਾਓ, ਮੇਰੀ ਮਾਂ ਤੱਕ ਨਾ ਪਹੁੰਚਿਆ ਕਰੋ। ਉਹ ਤੁਹਾਨੂੰ ਕੀ ਆਂਦੀ ਆ?
ਅੱਛਾ, ਤੈਨੂੰ ਵੀ ਕੀ ਆਖਣ ਡਏ ਆ? ਵੇਹਲੀ ਤਾਂ ਉਹ ਗੱਲ ਕੰਨੀਂ ਖਾਨੀ ਕੰਨੀਂ ਟੰਗਦੀ ਆ, ਤਾਂ ਵੀ ਉਹ ਗੱਲ ਤੇਰਾ ਉਹ ਹਾਲ।
ਪਾਣੀ ਲਿਆ ਕੇ ਦਿੰਨੀ।
ਹੱਦ ਕਰੀ ਜਾਨੀ ਤੂੰ ਤੇ।
ਧੁੱਪੋਂ ਆਏ ਜੇ ਤੁਸੀਂ।
ਸਭ ਕੁਝ ਕਰਵਾ ਕੇ ਤੇ ਮੈਂ ਕੀ ਕੀਤਾ?
ਰਘਬੀਰ।
ਹਾਂਜੀ ਮੰਮੀ।
ਪੁੱਤ, ਕੀ ਵੇਖੀ ਜਾਨਾ ਵਾ?
ਆ ਫੇਸਬੁੱਕ ਡਿਆ ਮੰਮੀ ਵੇਖਣ।
ਅੱਛਾ, ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਆ ਨਾ ਸ਼ਰਾਬ ਪਾਣੀ ਹੁਣ ਜਿਹੜਾ ਨਾ ਘੱਟ ਕਰ ਦੇ।
ਲੈ ਮੰਮੀ, ਅੱਗੇ ਮੈਂ ਕਿੰਨੀ ਕੁ ਪੀਣਾ ਕਿਤੇ।
ਤੇ ਮੇਰਾ ਇਰਾਦਾ ਇਹ ਆ ਵੀ ਤੇਰਾ ਹੁਣ ਮੈਂ ਨਾ ਕੋਈ ਮਾੜਾ ਚੰਗਾ ਰਿਸ਼ਤਾ ਵੇਖ ਕੇ ਤੇ ਵਿਆਹ ਕਰਦਾਂ। ਤੇਰੀ ਕੀ ਸਲਾਹ ਵਾ?
ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਐ ਹੁਣੇ ਮੈਨੂੰ ਕਿਸੇ ਨੇ ਦੇਣੀ ਕੁੜੀ ਕੋਈ?
ਕਿਉਂ ਨਾ ਦਊਗਾ ਕੁੜੀ? ਉਹ ਮੇਰੀ ਜ਼ਿੰਮੇਵਾਰੀ, ਮੈਂ ਆਪੇ ਲੱਭ ਲੂੰਗੀ। ਪੁੱਤ ਵੇਖ, ਤੇਰੇ ਹਾਣ ਦੇ ਜਿਹੜੇ ਆ ਨਾ, ਉਹਨਾਂ ਦੇ ਵਿਆਹ ਹੋਏ, ਆਪ ਵਾਣੀ ਨਿਆਣੇ ਹੋਏ ਉਹਨਾਂ ਦੇ। ਜੇ ਮੈਂ ਤੇਰੇ ਵੱਲ ਵੇਖਦੀ ਤੇ ਫੇਰ ਮੈਨੂੰ ਦੁੱਖ ਲੱਗਦਾ ਵਾ, ਹੈਂ? ਤੇ ਜੇ ਨਿਆਣਾ ਆਪਣਾ ਹੀ ਹੋਊਗਾ ਤੇ ਗਾਂਹ ਤੇਰੇ ਨਾਲ ਹੱਥ ਵਟਾਊਗਾ, ਨਹੀਂ ਤੇ ਕਿੰਨੇ ਤੇਰੇ ਆਖੇ ਲੱਗਣਾ ਤੇ ਕਿਹਦੇ ਨਾਲ ਉਹ ਗੱਲ ਤੂੰ ਉਹ ਗੱਲ ਦੁੱਖ ਸੁੱਖ ਕਰਿਆ ਕਰਨਾ।
ਮੰਮੀ, ਜੇ ਕਰਮਾਂ 'ਚ ਹੁੰਦਾ ਨਿਆਣਾ ਤਾਂ ਹੋ ਹੀ ਜਾਣਾ, ਹੋ ਸਕਦਾ ਨਾ ਹੋਏ ਸਾਡੇ ਕਰਮਾਂ 'ਚ ਨਿਆਣਾ।
ਕਿਉਂ ਨਾ ਹੋਵੇ? ਸਭ ਕੁਝ ਕਰਮਾਂ 'ਚ ਵਾ। ਜੇ ਨਹੀਂ ਤੈਨੂੰ ਉਹ ਗੱਲ ਔਲਾਦ ਦਾ ਸੁੱਖ ਦੇ ਸਕੀ, ਹੋ ਸਕਿਆ ਕਿਤੇ ਗਾੜੀ ਹੋਰ ਹੀ ਕਿਤੇ ਰਿਸ਼ਤਾ ਕਰੇ, ਮਾਲਕ ਮਿਹਰ ਕਰ ਦੇ ਤੇ ਉਹ ਗੱਲ ਬੱਚਾ ਹੋ ਜੇ, ਹੈਂ?
ਤੇ ਮੰਮੀ, ਕੋਈ ਮੰਨੂਗੀ ਕੁੜੀ ਵਾਲਾ ਫੇਰ ਹੀ ਆ, ਏਦਾਂ ਕਿੱਦਾਂ ਰਿਸ਼ਤਾ ਹੋ ਜਾਊਗਾ?
ਤੂੰ ਮੰਨਦਾ ਵਾ?
ਉਹ
ਤੇਰੀ ਕੀ ਸਲਾਹ? ਤੂੰ ਪਹਿਲਾਂ ਮੈਨੂੰ ਦਿਲ ਦੀ ਗੱਲ ਦੱਸ ਤੇ ਫਿਰ ਮੈਂ ਆਪੇ ਮਨਾ ਲੂੰਗੀ।
ਉਹ ਮੰਮੀ, ਜੀ ਤੇ ਮੇਰਾ ਵੀ ਕਰਦਾ ਕਿ ਨਿਆਣੇ ਖੇਡਣ ਸਾਡੇ ਘਰ ਵੀ, ਪਰ ਹੁਣ ਮਜਬੂਰੀ ਆ, ਰੱਬ ਦੇ ਅੱਗੇ ਜ਼ੋਰ ਥੋੜੀ ਆ ਕੋਈ।
ਕਾਕਾ, ਰਿਸ਼ਤਾ ਹੈਗਾ ਵਾ, ਆਪਣੀ ਗੁਰਮੀਤ ਨਹੀਂ ਕਿ ਉਹਦੀ ਭੈਣ ਵਾ, ਤਲਾਕ ਹੋਇਆ ਉਹਦਾ।
ਆਹੋ, ਉਹਦਾ ਮੈਨੂੰ ਪਤਾ ਵਾ।
ਪਤਾ ਵਾ ਨਾ?
ਆਹੋ।
ਉਹ ਕਹਿਣ ਡਏ ਆ, ਤੂੰ ਦੱਸ ਮੈਨੂੰ ਵੀ ਤੇਰੀ ਕੀ ਸਲਾਹ ਵਾ। ਜੇ ਤੇ ਤੇਰੀ ਉਹ ਗੱਲ ਸਲਾਹ ਹੈਗੀ ਆ ਤੇ ਆਪਾਂ ਹਾਂ ਕਰ ਦਿੰਨੇ।
ਮੰਮੀ, ਸਲਾਹ ਨੂੰ ਤੇ ਮੇਰੀ ਚੱਲ ਸਲਾਹ ਹੀ ਆ, ਪਰ ਮੈਨੂੰ ਡਰ ਵੀ ਆਉਂਦਿਆ ਵਾ ਕਿ ਜੇ ਬਲਜੀਤ ਨੂੰ ਪਤਾ ਲੱਗ ਗਿਆ ਨਾ, ਉਹਨੇ ਨਹੀਂ ਮੰਨਣਾ, ਉਹਨੇ ਕੋਈ ਨਾ ਕੋਈ ਕੁੱਤ ਕਲੇਸ਼ ਪਾ ਦੇਣਾ ਵਾ ਘਰ 'ਚ।
ਲੈ, ਐਵੇਂ ਕੁੱਤ ਕਲੇਸ਼ ਪਾ ਦੇਣਾ ਵਾ, ਇਹ ਕਿੱਦਾਂ ਦੀ ਗੱਲ ਕਰਨ ਡਿਆ ਤੂੰ?
ਤੇ ਇਹਦਾ ਕੀ ਬਣੂ ਫਿਰ?
ਇਹਨੂੰ ਕੀ, ਇਹਦਾ ਕੀ ਬਣਨਾ ਵਾ? ਇਹ ਘਰੇ ਰਹੂਗੀ ਕਿ ਆਪੇ ਇੱਥੇ ਰੋਟੀ ਪਾਣੀ ਖਾਊਗੀ, ਕੱਪੜਾ ਲੀੜਾ ਦਵਾਂਗੇ। ਪਤਾ ਤਾਂ ਹੈਗਾ ਉਹਨੂੰ ਵੀ ਮੇਰੇ 'ਚ ਹੀ ਕਮੀ ਆ, ਕਿਹੜੀ ਕਿਸੇ 'ਚ ਵਾ। ਤੇ ਰਹੀ ਗੱਲ ਉਹ ਗੱਲ ਕੰਮ ਦੀ, ਨਾਲੇ ਪੁੱਤ ਕੰਮ ਕਰੂਗੀ, ਨੌਕਰਾਣੀਆਂ ਦੇ ਕਿਹੜੇ ਖਰਚੇ ਘੱਟ ਵਾ, ਹੈਂ? ਇਹਨੂੰ ਕਿਉਂ ਕੱਢਣਾ ਵਾ? ਨਾਲੇ ਤੈਨੂੰ ਪਤਾ ਵਾ, ਇਹਦੇ ਕਿਹੜੇ ਮਾਪੇ ਪੇਕੇ ਉਹ ਗੱਲ ਹੈਗੇ ਬੜੇ, ਉਹ ਗੱਲ ਨੰਗੋ ਹੈਗੇ, ਉਹਨਾਂ ਵੇਖਦੇ ਨਹੀਂ ਮਰ ਗਈ ਆ ਕਿ ਹੈਗੀ ਆ। ਇੱਥੇ ਸਗੋਂ ਆਰਾਮ ਨਾਲ ਰੋਟੀ ਖਾਊਗੀ। ਅਸੀਂ ਕਿਹੜਾ ਇਹਨੂੰ ਬਾਹਰ ਕੱਢਣ ਡਏ, ਇਹਦਾ ਮਾੜਾ ਸੋਚਣ ਡਏ ਆ।
ਪਰ ਮੰਮੀ।
ਹਾਂ।
ਗੁਰਮੀਤ ਆਂਦੀ ਆ ਆਪਣੀ ਭੈਣ ਦਾ ਰਿਸ਼ਤਾ ਕਰਾਉਣ ਨੂੰ?
ਆਹੋ, ਗੁਰਮੀਤ ਨੇ ਮੈਨੂੰ ਆਪ ਕਿਹਾ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ, ਨਹੀਂ ਤੇ ਮੇਰਾ ਕਿਹੜਾ ਦਿਮਾਗ ਭਾਵੇਂ ਆਈ। ਤੂੰ ਦੱਸ ਮੈਨੂੰ ਹੁਣ ਵੀ ਤੂੰ ਕਦੋਂ ਹਾਂ ਕਰਦਾ ਵਾ ਤੇ ਆਪਾਂ ਉਹ ਗੱਲ ਉਹ ਫੇਰ ਨਾ ਕਰ ਦੇਣਾ, ਆਪਾਂ ਦਵਾ ਦਵ ਕੰਮ ਨਿਬੇੜੀਏ।
ਮੰਮੀ, ਮੇਰੇ ਵੱਲ ਫਿਰ ਹਾਂ ਹੀ ਹੋ।
ਚੱਲ ਚੰਗਾ।
ਮੇਰੇ ਵੱਲ ਭਾਵੇਂ ਤੂੰ ਸਵੇਰੇ ਵਿਆਹ ਰੱਖ ਦੇ।
ਚੱਲ ਚੰਗਾ, ਪਰ ਸ਼ਰਾਬ ਸ਼ਰੂਬ ਛੱਡ ਦੇ।
ਲੈ ਮੰਮੀ, ਲੋਕੀ ਕਈ ਕੁਛ ਛੱਡ ਦਿੰਦੇ ਆ, ਮੇਰੇ ਸ਼ਰਾਬ ਦੀ ਕਿਹੜੀ ਗੱਲ ਵਾ?
ਆਹੋ।
ਲੈ ਅੱਜ ਤੋਂ ਸ਼ਰਾਬ ਛੱਡੀ।
ਆ ਹੁਣ ਨਾ ਪੀਵੀਂ ਚੰਗਾ, ਜੇ ਪੀਤੀ ਨਾ, ਜੇ ਗੁਰਮੀਤ ਨੂੰ ਪਤਾ ਲੱਗਾ ਤੇ ਹੋਰ ਨਾ ਫਿਰ ਇਹੋ ਗੱਲ ਵਿੱਚ ਉਹ ਗੱਲ ਡੂੜਾ ਡਾਲੇ, ਤੇ ਆਪਾਂ ਸ਼ਰਾਬ ਨਹੀਂ ਹੁਣ ਪੀਣੀ। ਮੇਰਾ ਪੁੱਤ ਆਖੇ ਲੱਗ ਜਾ ਮੇਰੇ, ਆਪਣਾ ਘਰ ਵਸ ਜੂਗਾ, ਨਾਲੇ ਉਹ ਗੱਲ ਤੇਰੀ ਵੀ ਜੀ ਜੱਟ ਖੇਡੂਗੀ ਕਿਤੇ।
ਤੁਸੀਂ ਮੈਂ ਨਾ ਚਿੰਤਾ ਨਾ ਕਰੋ, ਅੱਜ ਤੋਂ ਸ਼ਰਾਬ ਪੱਕੀ ਬੰਦ।
ਚੱਲ ਸ਼ੁਕਰ ਵਾ, ਇਹ ਗਲੋਂ ਲੱਥ ਜੂਗੀ, ਸ਼ਰਾਬ ਵੀ ਤਾਂ ਗੰਦ ਹੀ ਸੀਗੇ ਨਾ, ਤੇ ਨਾਲੇ ਚੱਲ ਆਪਣਾ ਘਰ ਦਾ ਤੌੜਾ ਟਿੱਕਾ ਚੱਲ ਜੂਗਾ।
ਚਲੋ ਠੀਕ ਆ।
ਹਾਏ ਮੇਰੇ ਮਾਲਕਾ, ਕਿੰਨਾ ਮਾੜਾ ਸੋਚਣ ਡੇ ਮੇਰੇ।
ਜੇ ਮੇਰੇ ਨਹੀਂ ਨਿਆਣਾ ਹੈਗਾ ਤੇ ਮੇਰਾ ਕੀ ਕਸੂਰ ਆ? ਇੱਕ ਵਾਰੀ ਪੁੱਛਣਾ ਤੇ ਬਣਦਾ ਹੀ ਆ ਨਾ ਕਿ ਮੈਂ ਤੁਹਾਡਾ ਕੀ ਮਾੜਾ ਕੀਤਾ, ਵਾਧੂ ਦਾ ਤੁਹਾਡਾ ਕੰਮ ਕਰਦੀ ਆ।
ਚਲ ਵੇਖ ਲੈਨੇ ਮੰਮੀ ਫਿਰ ਹੁਣ ਆਪਾਂ।
ਆਹੋ, ਨਹੀਂ ਵੇਖਾਂਗੇ ਹੁਣ।
ਰਘਬੀਰ, ਆਹ ਗੱਲ ਨਹੀਂ ਬਣਦੀ ਹੈਗੀ। ਮੈਂ ਤੁਹਾਡਾ ਵਿਆਹ ਨਹੀਂ ਹੋਣ ਦੇਣਾ ਹੈਗਾ। ਮੈਂ ਤੇ ਕਿੰਨਾ ਕੁ ਮਾੜਾ ਤੁਹਾਡਾ ਕੀਤਾ, ਵਾਧੂ ਤੁਹਾਡਾ ਕੰਮ ਕਰਦੀ ਆ।
ਲੈ ਆ ਪਾਤਾ ਹੀ ਸਿਆਪਾ ਨਵਾਂ ਹੀ ਇਹਨੇ।
ਉਹ ਕੋਈ ਗੱਲ ਨਹੀਂ ਮੰਮੀ, ਸਿਆਪਾ ਕਾਹਦਾ ਵਾ? ਨਾਲੇ ਇਹ ਰੁਕੂਗੀ ਮੇਰਾ ਵਿਆਹ ਹੁਣ?
ਮੇਰੇ ਹੁੰਦੇ ਤੁਸੀਂ ਭਲਾ ਕਿੱਦਾਂ ਵਿਆਹ ਕਰਾ ਲੋਗੇ? ਇਹ ਤੇ ਕਾਨੂੰਨ ਵੀ ਨਹੀਂ ਮਨਜ਼ੂਰ ਕਰਦਾ।
ਬੱਲੇ ਤੇਰੇ, ਤੂੰ ਹੁਣ ਮੈਨੂੰ ਕਾਨੂੰਨ ਸਿਖਾਏਂਗੀ? ਮੰਮੀ, ਇਹ ਸਿਰ ਤੇ ਜ਼ਿਆਦਾ ਚੜ ਕੇ ਨੱਚਣ ਲੱਗ ਪਈ ਆ, ਇਹਨੂੰ ਜ਼ਿਆਦਾ ਸੂਤਰ ਕਰਨਾ ਹੀ ਪੈਣਾ ਵਾ।
ਰਘਬੀਰ, ਜਿੰਨਾ ਤੱਕ ਮੇਰੇ 'ਚ ਜਾਨ ਆ ਨਾ, ਮੈਂ ਤੁਹਾਡਾ ਵਿਆਹ ਹੋਣ ਨਹੀਂ ਦੇਣਾ। ਇੱਥੇ ਹੀ ਮਰੂੰਗੀ, ਮੇਰੀ ਅਰਥੀ ਇੱਥੋਂ ਹੀ ਨਿਕਲੂਗੀ।
ਅੱਛਾ, ਜੇ ਤੇਰੀ ਮਨ ਦੀ ਇਹੋ ਇੱਛਾ ਵਾ ਨਾ, ਇਹ ਵੀ ਤੇਰੀ ਮੈਂ ਪੂਰੀ ਕਰ ਹੀ ਦਿੰਦਾ ਵਾ। ਮੰਮੀ, ਇਹਨੂੰ ਨਾ ਕਮਰੇ ਤੋਂ ਬਾਹਰ ਕੱਢ ਕੇ ਗਲਤੀ ਕਰ ਲਈ ਆ ਇਹਦਾ।
ਅਰਥੀ ਅਰਥੀ ਕਰਦੀ ਨਾ ਮੇਰੀ ਅਰਥੀ ਉੱਠੂਗੀ, ਠਾਲ ਹੀ ਦੇ ਅਰਥੀ ਇਹਦਾ ਉਹ।
ਹੁਣ ਦੱਸ।
ਭੂਏ ਚੜੀ, ਮੈਂ ਸੋਚਿਆ ਦੋ ਰੋਟੀਆਂ ਖਾਊਗੀ, ਕੱਪੜਾ ਲੀੜਾ ਨੂੰ ਦਿਆ ਕਰਾਂਗੇ, ਪਰ ਇਹਨੂੰ ਨਹੀਂ ਭਾਲ ਪਚਣੀ ਇਹਨੂੰ।
ਹੁਣ ਦੱਸ।